ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕੁਝ ਨੌਜਵਾਨ ਟਾਰਚ ਮਾਰ ਰਹੇ ਆ, ਲਾਈਟ ਦੇ ਨਾਲ ਲੋਕਾਂ ਨੂੰ ਸੁਚੇਤ ਕਰ ਰਹੇ, ਪਰ ਉਸ ਦਾ ਕਾਰਨ ਕੀ ਹੈ? ਕਾਰਨ ਇਹ ਹੈ ਜੀ ਕਿ Nawanshahr Banga road ਤੇ ਪੈਟਰੋਲ ਪੰਪ ਦੇ ਨਜ਼ਦੀਕ ਸੰਘਣੀ ਧੁੰਦ ਕਰਕੇ ਇੱਕ ਹਾਦਸਾ ਵਾਪਰਿਆ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ tractor ਜਿਹੜਾ ਆ, ਟਰਾਲੀ ਪਲਟੀ ਹੋਈ ਹੈ ਤੇ tractor ਡਿਵਾਈਡਰ ਨੂੰ ਤੋੜਦਾ ਹੋਇਆ ਦੂਜੇ ਟਰੈਕ ਵਿੱਚ ਦਾਖਲ ਹੋਇਆ ਹੋਇਆ। ਦੱਸਿਆ ਜਾ ਰਿਹਾ ਕਿ tractor tarali ਦੇ ਅੱਗੇ ਇੱਕ ਅਣਪਛਾਤੇ ਵਹੀਕਲ ਦੇ ਚਾਲਕ ਨੇ ਯਕਦਮ ਬ੍ਰੇਕ ਲਗਾ ਦਿੱਤੀ, ਜਿਸ ਤੋਂ ਬਾਅਦ tractor ਚਾਲਕ ਨੂੰ ਵੀ ਬ੍ਰੇਕ ਲਾਉਣੀ ਪਈ ਤੇ tractor ਅਨਬੈਲੈਂਸ ਹੋ ਜਾਂਦਾ ਹੈ ਤੇ ਧਮਾਕਾ ਹੁੰਦਾ ਹੈ ਇੱਕ, ਜਿਸ ਦੇ ਵਿੱਚ ਟਰਾਲੀ ਪਲਟ ਜਾਂਦੀ ਹੈ ਤੇ tractor ਡਿਵਾਈਡਰ ਨੂੰ ਤੋੜਦਾ ਹੋਇਆ ਦੂਜੇ ਟਰੈਕ ਵਿੱਚ ਪਹੁੰਚ ਜਾਂਦਾ ਹੈ। ਲੇਕਿਨ ਗਨੀਮਤ ਇਹ ਰਹੀ ਕਿ tractor tarali ਦੀ ਚਪੇਟ ਵਿੱਚ ਕੋਈ ਨਹੀਂ ਆਇਆ ਔਰ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਪਰ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ, ਇੱਕ ਟਰਾਲੀ ਹੋਰ ਮੰਗਾਈ ਹੈ ਤਾਂ ਜੋ ਟਰਾਲੀ ਜਿਹੜੀ ਪਲਟੀ ਹੋਈ ਹੈ ਉਸ ਦਾ ganna ਉਸ ਟਰਾਲੀ ਵਿੱਚ ਲੋਡ ਕਰਕੇ ਰੋਡ ਨੂੰ ਕਲੀਅਰ ਕਰਵਾਇਆ ਜਾ ਸਕੇ। ਪਰ ਨੌਜਵਾਨਾਂ ਦੀ ਇੱਥੇ ਸ਼ਲਾਘਾ ਬਣਦੀ ਹੈ ਕਿਉਂਕਿ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਅਤੇ ਜਿਹੜੀਆਂ ਗੱਡੀਆਂ ਪਿੱਛੋਂ ਤੇਜ਼ ਰਫ਼ਤਾਰ ਵਿੱਚ ਆ ਰਹੀਆਂ ਉਹਨਾਂ ਨੂੰ ਟਾਰਚ ਮਾਰ ਕੇ ਸੁਚੇਤ ਕਰ ਰਹੇ ਆ, ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅੱਗੇ ਰਸਤਾ ਬਲੌਕ ਹੋ ਚੁੱਕਾ ਤਾਂ ਜੋ ਸੰਘਣੀ ਧੁੰਦ ਕਰਕੇ ਕੋਈ ਹੋਰ ਹਾਦਸਾ ਨਾ ਵਾਪਰ ਜਾਵੇ। Nawanshahr Banga road petrol pump ਦੇ ਸਾਹਮਣੇ ਹਾਦਸਾ ਵਾਪਰਿਆ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਔਰ ਸਾਰੀਆਂ ਜਿਹੜੀਆਂ ਫੋਰ ਵੀਲਰਸ ਗੱਡੀਆਂ ਆ ਰਹੀਆਂ ਆ, ਚਾਹੇ ਬੱਸਸ ਆ ਰਹੀਆਂ, ਉਹਨਾਂ ਨੂੰ ਡਿਵਰਜਨ ਲੈਣਾ ਪੈ ਰਿਹਾ ਕਿਉਂਕਿ ਰਸਤਾ ਬਲੌਕ ਹੋ ਚੁੱਕਾ। ਲੇਕਿਨ ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਕਿ ਟ੍ਰੈਫਿਕ ਪੁਲਿਸ ਹਲੇ ਤੱਕ ਨਹੀਂ ਪਹੁੰਚੀ ਤਾਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਚਸ਼ਮਦੀਦਾਂ ਦਾ ਮੌਕੇ ਤੇ ਇਹੀ ਕਹਿਣਾ ਹੈ ਕਿ ਅੱਗੇ tractor tarali ਦੇ ਜਿਹੜੀ ਗੱਡੀ ਅੱਗੇ ਜਾ ਰਹੀ ਸੀ ਉਹਨਾਂ ਨੇ ਯਕਦਮ ਬ੍ਰੇਕ ਲਗਾ ਦਿੱਤੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਤਾਂ ਟਾਰਚ ਮਾਰ ਕੇ ਨੌਜਵਾਨ ਸੁਚੇਤ ਕਰ ਰਹੇ ਨੇ।
ਆ ਬੰਗਿਆ ਰੋਡ ਤੇ ਜੀ ਐਕਸੀਡੈਂਟ ਹੋਇਆ, ਟਰਾਲੀ ਪਲਟ ਗਈ ਆ ਤੇ ਬੰਗਿਆ ਰੋਡ ਤੇ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕੁਝ ਨੌਜਵਾਨ ਟਾਰਚ ਮਾਰ ਰਹੇ ਆ, ਲਾਈਟ ਦੇ ਨਾਲ ਲੋਕਾਂ ਨੂੰ ਸੁਚੇਤ ਕਰ ਰਹੇ, ਪਰ ਉਸ ਦਾ ਕਾਰਨ ਕੀ ਹੈ? ਕਾਰਨ ਇਹ ਹੈ ਜੀ ਕਿ Nawanshahr Banga road ਤੇ ਪੈਟਰੋਲ ਪੰਪ ਦੇ ਨਜ਼ਦੀਕ ਸੰਘਣੀ ਧੁੰਦ ਕਰਕੇ ਇੱਕ ਹਾਦਸਾ ਵਾਪਰਿਆ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ tractor ਜਿਹੜਾ ਆ, ਟਰਾਲੀ ਪਲਟੀ ਹੋਈ ਹੈ ਤੇ tractor ਡਿਵਾਈਡਰ ਨੂੰ ਤੋੜਦਾ ਹੋਇਆ ਦੂਜੇ ਟਰੈਕ ਵਿੱਚ ਦਾਖਲ ਹੋਇਆ ਹੋਇਆ। ਦੱਸਿਆ ਜਾ ਰਿਹਾ ਕਿ tractor tarali ਦੇ ਅੱਗੇ ਇੱਕ ਅਣਪਛਾਤੇ ਵਹੀਕਲ ਦੇ ਚਾਲਕ ਨੇ ਯਕਦਮ ਬ੍ਰੇਕ ਲਗਾ ਦਿੱਤੀ, ਜਿਸ ਤੋਂ ਬਾਅਦ tractor ਚਾਲਕ ਨੂੰ ਵੀ ਬ੍ਰੇਕ ਲਾਉਣੀ ਪਈ ਤੇ tractor ਅਨਬੈਲੈਂਸ ਹੋ ਜਾਂਦਾ ਹੈ ਤੇ ਧਮਾਕਾ ਹੁੰਦਾ ਹੈ ਇੱਕ, ਜਿਸ ਦੇ ਵਿੱਚ ਟਰਾਲੀ ਪਲਟ ਜਾਂਦੀ ਹੈ ਤੇ tractor ਡਿਵਾਈਡਰ ਨੂੰ ਤੋੜਦਾ ਹੋਇਆ ਦੂਜੇ ਟਰੈਕ ਵਿੱਚ ਪਹੁੰਚ ਜਾਂਦਾ ਹੈ। ਲੇਕਿਨ ਗਨੀਮਤ ਇਹ ਰਹੀ ਕਿ tractor tarali ਦੀ ਚਪੇਟ ਵਿੱਚ ਕੋਈ ਨਹੀਂ ਆਇਆ ਔਰ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਪਰ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ, ਇੱਕ ਟਰਾਲੀ ਹੋਰ ਮੰਗਾਈ ਹੈ ਤਾਂ ਜੋ ਟਰਾਲੀ ਜਿਹੜੀ ਪਲਟੀ ਹੋਈ ਹੈ ਉਸ ਦਾ ganna ਉਸ ਟਰਾਲੀ ਵਿੱਚ ਲੋਡ ਕਰਕੇ ਰੋਡ ਨੂੰ ਕਲੀਅਰ ਕਰਵਾਇਆ ਜਾ ਸਕੇ। ਪਰ ਨੌਜਵਾਨਾਂ ਦੀ ਇੱਥੇ ਸ਼ਲਾਘਾ ਬਣਦੀ ਹੈ ਕਿਉਂਕਿ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਅਤੇ ਜਿਹੜੀਆਂ ਗੱਡੀਆਂ ਪਿੱਛੋਂ ਤੇਜ਼ ਰਫ਼ਤਾਰ ਵਿੱਚ ਆ ਰਹੀਆਂ ਉਹਨਾਂ ਨੂੰ ਟਾਰਚ ਮਾਰ ਕੇ ਸੁਚੇਤ ਕਰ ਰਹੇ ਆ, ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅੱਗੇ ਰਸਤਾ ਬਲੌਕ ਹੋ ਚੁੱਕਾ, ਤਾਂ ਜੋ ਸੰਘਣੀ ਧੁੰਦ ਕਰਕੇ ਕੋਈ ਹੋਰ ਹਾਦਸਾ ਨਾ ਵਾਪਰ ਜਾਵੇ। Nawanshahr Banga road petrol pump ਦੇ ਸਾਹਮਣੇ ਹਾਦਸਾ ਵਾਪਰਿਆ, ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ। ਔਰ ਸਾਰੀਆਂ ਜਿਹੜੀਆਂ ਫੋਰ ਵੀਲਰਸ ਗੱਡੀਆਂ ਆ ਰਹੀਆਂ ਆ, ਚਾਹੇ ਬੱਸਸ ਆ ਰਹੀਆਂ, ਉਹਨਾਂ ਨੂੰ ਡਿਵਰਜਨ ਲੈਣਾ ਪੈ ਰਿਹਾ ਹੈ ਕਿਉਂਕਿ ਰਸਤਾ ਬਲੌਕ ਹੋ ਚੁੱਕਾ। ਲੇਕਿਨ ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਕਿ ਟ੍ਰੈਫਿਕ ਪੁਲਿਸ ਹਲੇ ਤੱਕ ਨਹੀਂ ਪਹੁੰਚੀ, ਤਾਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਚਸ਼ਮਦੀਦਾ ਦਾ ਮੌਕੇ ਤੇ ਇਹੀ ਕਹਿਣਾ ਹੈ ਕਿ ਅੱਗੇ tractor tarali ਦੇ ਜਿਹੜੀ ਗੱਡੀ ਅੱਗੇ ਜਾ ਰਹੀ ਸੀ, ਉਹਨਾਂ ਨੇ ਯਕਦਮ ਬ੍ਰੇਕ ਲਗਾ ਦਿੱਤੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਤਾਂ ਟਾਰਚ ਮਾਰ ਕੇ ਨੌਜਵਾਨ ਸੁਚੇਤ ਕਰ ਰਹੇ ਨੇ।
ਆ ਬੰਗਿਆ ਰੋਡ ਤੇ ਜੀ ਐਕਸੀਡੈਂਟ ਹੋਇਆ, ਟਰਾਲੀ ਪਲਟ ਗਈ ਆ ਇਹ ਬੰਗਿਆ ਰੋਡ ਤੇ।